ਸਾਡੀਆਂ ਮੁੱਛਾਂ ਮੁੱਛਾਂ ਤੇ ਕੁੜੀਆਂ ਦੀਆਂ ਮੁੱਛਾਂ ਅਪਰ ਲਿਪਸ। ਵੈਸੇ ਕਮਾਲ ਨਹੀਂ ਹੋ ਗਿਆ? ਇਹ ਤਾਂ ਮੈਨੂੰ ਅੱਜ ਸਮਝ ਆਈ ਏ, ਇਹ ਜਿੰਨੇ ਵੀ ਮੁਹਾਵਰੇ ਬਣਾਏ ਨੇ, ਇਹ ਕੁੜੀਆਂ ਨੇ ਬਣਾਏ ਨੇ। ਅਹੇ ਮਛਲੀ ਜਲ ਕੀ ਰਾਣੀ ਹੈ, ਤੇ ਮਛਲਾ, ਮਛਲਾ ਵਿਚਾਰਾ ਕਿੱਧਰ ਗਿਆ? ਵੀ ਬੰਦਾ ਪੁੱਛੇ, ਮਛਲਾ ਪਾਣੀ 'ਚ ਨਹੀਂ ਰਹਿੰਦਾ, ਉਹ ਚਿੱਕੜ 'ਚ ਰਹਿੰਦਾ? ਅਹੇ ਊਂਠ ਆਇਆ ਪਹਾੜ ਕੇ ਨੀਚੇ। ਊਂਠਣੀ, ਊਂਠਣੀ ਕਿੱਧਰ ਗਈ? ਊਂਠਣੀ ਨਹੀਂ ਪਹਾੜ ਦੇ ਥੱਲੇ ਆ ਸਕਦੀ? ਊਂਠ ਕੋਲੋਂ ਕੀ ਗਲਤੀ ਹੋ ਗਈ ਜਿਹੜਾ ਉਹ ਹੀ ਪਹਾੜ ਦੇ ਥੱਲੇ ਆਈ ਜਾਂਦਾ? ਅਹੇ ਬੰਦਰ ਕਿਆ ਜਾਣੇ ਅਦਰਕ ਕਾ ਸਵਾਦ। ਤੇ ਬਾਂਦਰੀ ਵੱਡੀ ਰਹਿੰਦੀ ਨੀ ਮਾਸਟਰ ਸ਼ੈਫ ਦੀ ਧੀ, ਇਹਨੂੰ ਬਹੁਤਾ ਪਤਾ ਅਦਰਕ ਦਾ ਸਵਾਦ। ਅਹੇ एक कौवा प्यासा था। ਤੇ ਕੌਵੀ, ਕੌਵੀ ਕਿੱਧਰ ਗਈ? ਇਹ ਜੋ ਕੁਛ ਵੀ ਹੋ ਰਿਹਾ ਨਾ।